ਦੱਸ ਦੇ ਮੈਨੂੰ।
ਚੱਲ ਜਰਾ।
ਅੱਜ ਨਾ ਆਪਾਂ ਛਬੀਲਾਂ ਦੇ ਦਰਸ਼ਨ ਕਰਾਉਂਦੇ ਪਏ ਸੀ, ਜਮਸ਼ੇਰ 'ਚ ਲੱਗੀਆਂ ਹੋਈਆਂ ਜਿਹੜੀਆਂ ਚਾਰ ਛਬੀਲਾਂ ਆ, ਉਹਦਾ blog ਬਣਾਉਂਦੇ ਪਏ ਸੀ ਤੇ ਚੌਥੀ ਛਬੀਲ ਤੇ ਪਹੁੰਚੇ ਆ ਤੇ ਸਵਾ ਮਹੀਨਾ ਚੱਲਣੀ। ਤੁਹਾਨੂੰ ਦੱਸ ਦਈਏ ਪਹਿਲਾਂ, ਸੁੱਚੇ ਭਾਜੀ ਵੱਲੋਂ ਨਾਲ ਸੰਗਤਾਂ ਦੇ ਸਹਿਯੋਗ ਨਾਲ ਲੱਗੀ ਹੋਈ ਆ। ਤੇ ਭਾਜੀ ਹੁਣੀ ਲੰਗਰਾਂ ਦੀ ਗੱਲ ਚੱਲੀ ਕਿ ਪੰਜਾਬ ਦੇ ਹਿੱਸੇ ਆਏ langar, ਜਿਹੜੇ ਫ੍ਰੀ langar ਲਾਉਣੇ ਆ ਨਾ, ਇਹ ਗੁਰੂ ਸਾਹਿਬ ਦੀ ਦੇਣ ਇਹ ਸਾਡੇ ਝੋਲੀ ਵਿੱਚ ਪਈ ਆ, ਬੜੇ ਭਾਗਾਂ ਵਾਲੇ। ਕਿਉਂ ਭਾਜੀ, ਪਹਿਲੀ ਗੱਲ ਤਾਂ?
ਹਾਂਜੀ, ਬਹੁਤ
ਤੇ ਭਾਜੀ ਕਹਿੰਦੇ ਤੁਹਾਨੂੰ ਇੱਕ ਲੰਗਰਾਂ ਦੀ ਗੱਲ ਸੁਣਾਉਂਦੇ ਆ। ਤੇ ਜਦੋਂ ਆਪਾਂ ਗੱਲ ਸੁਣ ਲਈ, ਚੰਗੀ ਲੱਗੀ, ਸੋਚਿਆ ਤੁਹਾਨੂੰ ਜਿਹੜਾ ਪਰਿਵਾਰ ਫੇਸਬੁੱਕ ਤੇ YouTube ਤੇ ਸਾਡੇ ਨਾਲ ਜੁੜਿਆ ਹੋਇਆ ਸੋਸ਼ਲ ਮੀਡੀਆ ਰਾਹੀਂ, ਤੁਹਾਨੂੰ ਵੀ ਇਹ ਗੱਲ ਸੁਣਾਈ ਜਾਵੇ ਭਾਜੀ ਦੇ ਰਾਹੀਂ ਜਿਹੜੀ ਇਹਨਾਂ ਨੇ ਬਾਹਰ ਦੇਖੀ। ਭਾਜੀ, ਗੱਲ ਸੁਣਾਓ ਪਹਿਲਾਂ ਤਾਂ।
ਮੈਂ ਉਹ ਤੁਹਾਡੇ ਨਾਲ ਛੋਟੇ ਵੀਰ ਨਾਲ ਸਾਂਝੀ ਕੀਤੀ ਪਹਿਲਾਂ ਗੱਲ।
ਹਾਂਜੀ ਹਾਂਜੀ।
ਤੇ ਅਸੀਂ ਉਹ ਇੰਗਲੈਂਡ ਜਾਂਦੇ ਰਹਿੰਦੇ ਹਾਂ ਨਾ, ਉੱਥੇ Gurudwara sahib ਆ ਬਾਬਾ ਸੰਗ ਢੇਸੀ ਵਾਲਿਆਂ ਨੂੰ ਆਪਣਾ ਨਾ।
ਹਾਂਜੀ, ਬਿਲਕੁਲ। ਬਿਲਕੁਲ ਜੀ। ਠੀਕ ਹੈ ਜੀ।
ਤੇ ਉੱਥੇ ਜਦੋਂ ਆਪਾਂ ਮੱਥਾ ਟੇਕਣ ਜਾਂਦੇ ਆ, ਉਹ ਕਿ ਗੋਰਾ ਦੇਖਦਾ ਰਹਿੰਦਾ ਸੀ ਵੀ ਪੰਜਾਬੀ ਬੰਦੇ ਅੰਦਰ ਜਾਂਦੇ ਆ, ਵੀ ਸਿਰ ਤੇ ਰੁਮਾਲ ਰੱਖ ਲੈਂਦੇ ਆ, ਵੀ ਅੰਦਰ ਜਾਂਦੇ ਆ ਇੱਕ ਪੈਸਾ ਲੈ ਕੇ ਜਾਂ ਦੋ ਪੈਸੇ ਜਾਂ 50 ਪੈਨੀਆਂ, ਵੀ ਉੱਥੇ ਰੱਖ ਕੇ ਜਮ੍ਹਾਂ ਕਰਾ ਕੇ ਨਾ ਤੇ ਬਾਅਦ 'ਚ langar ਵੀ ਛਕਦੇ ਆ, ਵੀ ਖਾਣਾ ਵੀ ਖਾਂਦੇ ਆ ਤੇ ਚਾਹ ਵੀ ਪੀਂਦੇ ਆ, ਦੁੱਧ ਵੀ ਪੀਂਦੇ ਆ, ਵੀ ਨਾਲੇ ਕੁਰਸੀਆਂ ਤੇ ਬੈਠ ਕੇ ਤੇ ਚੱਲਦਾ ਨਾ ਉੱਥੇ।
ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ। ਜੋ ਉਹਦਾ, ਹਾਂਜੀ। ਹਾਂ। ਹੂੰ। ਬਿਲਕੁਲ ਜੀ। ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ।
ਉੱਥੇ ਤੇ ਉਹ ਕਿੰਨੇ ਦਿਨ ਦੇਖਦਾ ਰਿਹਾ। ਉਹਨੇ ਕਿ ਪੰਜਾਬੀ ਨੂੰ ਪੁੱਛਿਆ ਵੀ ਇੱਥੇ ਇਹ ਕੀ ਚੱਕਰ ਆ, ਕਿੱਦਾਂ ਇਹ ਸ਼ੌਪ ਕਿੱਦਾਂ ਦੀ ਆ, ਵੀ ਇਹ ਕਿੱਥੇ ਸਾਰਾ ਕੁਝ ਇੱਦਾਂ ਯਾਰ, ਬੰਦੇ ਜਾਂਦੇ ਆ ਅੰਦਰ ਇੱਕ ਪੈਸਾ ਦੇ ਕੇ ਰੱਜ ਕੇ ਆ ਜਾਂਦੇ ਬਾਹਰ, ਵੀ ਇਹ ਕਿੰਨੇ ਪੈਸੇ ਲੱਗਦੇ ਆ?
ਸ਼ੌਪ ਕਿੱਦਾਂ ਦੀ ਆ? ਹਾਂ। ਹੂੰ
ਉਹ ਕਹਿੰਦਾ ਪੈਸੇ ਪੂਸੇ ਨਹੀਂ ਲੱਗਦੇ, ਇੱਕ ਸ਼ਰਧਾ ਆ, ਜਿਹਨੇ ਉੱਦਾਂ ਵੀ ਮੱਥਾ ਟੇਕਦਾ ਉਹਦੇ ਵੀ ਦਿਲ ਦੀ ਸ਼ਰਧਾ ਆ, ਜਿਹਦੇ ਕੋਲ ਚਾਰ ਪੈਸੇ ਆ ਜਾਂ ਰੁਪਈਆ ਜਾਂ 2 ਪਾਉਂਡ ਆ, ਉਹਨੇ ਉਹ ਮੱਥਾ ਟੇਕਣਾ।
ਹੂੰ ਹੂੰ। ਜੀ। ਹਾਂਜੀ।
ਉਸ ਤੋਂ ਬਾਅਦ ਫਿਰ langar ਛਕਦੇ, ਫ੍ਰੀ ਆ ਤੇ ਕੋਈ ਪੈਸਾ ਨਹੀਂ।
ਜੀ ਜੀ।
ਉਹ ਸੁਣ ਕੇ ਇੰਨਾ ਹੈਰਾਨ ਹੋਇਆ, ਕਹਿੰਦਾ ਹੈ ਸਰ ਸਾਡੇ ਤਾਂ ਕੋਈ ਚੀਜ਼ ਪਾਣੀ ਵੀ ਤੇ ਇੰਨਾ ਗਲਾਸ ਲੈਣਾ ਹੋਵੇ ਤਾਂ ਕਿੰਨੇ ਦਾ ਮਿਲਦਾ ਨਾ।
ਬਿਲਕੁਲ ਜੀ।
ਉਹ ਐਸਾ ਬੰਦਾ ਗਿੱਝਿਆ ਉਦੋਂ ਤੋਂ, ਜਦੋਂ ਉਹ ਚਾਹ ਪੀਣ ਲੱਗਾ ਨਾ, ਪਹਿਲਾਂ ਉਹਨੇ ਚਾਹ ਪੀਤੀ, ਉਹਨੂੰ ਟੇਸਟ ਬਹੁਤ ਲੱਗੀ, ਉਹ ਤੇ ਪਾਇਆ ਸਮਾਨ ਸਾਰਾ, ਜਦੋਂ ਪੀਂਦਾ ਪੀਂਦਾ ਉਹ 17 ਗਲਾਸਾਂ ਤੇ ਪਹੁੰਚ ਗਿਆ।
ਜੀ ਜੀ। ਹਾਂਜੀ। ਹਾਂ, ਸਮਾਨ ਸਾਰਾ ਪਾਇਆ ਹੋਣਾ, ਬਿਲਕੁਲ ਜੀ। ਬੱਲੇ ਬੱਲੇ ਬੱਲੇ, ਕਿਆ ਬਾਤ!
ਨਾਲੇ ਉਹ langar ਛਕ ਕੇ ਉਹ 17 ਗਲਾਸ ਪੀ ਗਿਆ, ਫ੍ਰੀ ਹੈ ਵੀ ਹੁਣ ਪੈਸਾ ਦੇਣਾ ਹੀ ਕੋਈ ਨਹੀਂ।
ਫਿਰ ਦੇਣਾ ਕੋਈ ਨਹੀਂ।
ਇਹਦੀ ਇਹ ਸ਼ਰਧਾ ਮਤਲਬ ਸਾਡੇ ਪੰਜਾਬੀਆਂ ਦੇ ਹਿੱਸੇ ਜਿਹੜੇ ਸਾਡੇ Gurudwara sahib ਸਾਡੇ ਪੰਜਾਬੀਆਂ ਨੇ ਇਹ ਜਿਹੜੇ ਲੋਕਾਂ ਨੂੰ ਦਿੱਤੇ ਆ ਨਾ, ਇਹ ਉਹਨਾਂ ਲੋਕ ਸਾਡੇ ਹਿੱਸੇ ਆਇਆ ਸਾਡੇ ਪੰਜਾਬੀਆਂ ਦੇ
ਹਾਂ। ਹਾਂ, ਬਿਲਕੁਲ ਜੀ, ਬਿਲਕੁਲ। ਹਾਂ। ਬਿਲਕੁਲ ਜੀ। ਤੇ ਦੇਖੋ ਕਿੱਡੀ ਵੱਡੀ ਗੱਲ ਆ, ਆਪਾਂ ਉਹਨਾਂ ਦੇਸ਼ਾਂ ਵਿੱਚ ਜਾਂਦੇ ਆ, ਵੱਡੀ ਗੱਲ ਆ ਕਿ ਅਸੀਂ ਇੱਥੋਂ ਛੱਡ ਕੇ ਜਾਣ ਦੇ ਬਾਹਰ ਤੇ ਉਹ ਲੋਕ ਕਹਿੰਦੇ ਸਾਡੇ ਕੋਲ ਫ੍ਰੀ ਵਾਲੀ ਕੋਈ ਫੈਸਿਲਿਟੀ ਹੈ ਨਹੀਂ।
ਜੀ।
ਕਿੱਡੇ ਵੱਡੇ ਭਾਗ ਆ ਸਾਡੇ, ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਆ, 20 ਰੁਪਏ ਦਾ ਗੁਰੂ ਨਾਨਕ ਦਾ langar ਪੂਰੀ ਦੁਨੀਆ ਵਿੱਚ ਨਾ ਆਲ ਵਰਲਡ ਚੱਲਦਾ ਤੇ ਉਹਦਾ ਵਿਆਜ ਨਹੀਂ ਖਤਮ ਹੁੰਦਾ।
ਹੈ ਨਹੀਂ ਵਾਹਿਗੁਰੂ, ਉਹ ਨਹੀਂ ਖਤਮ ਹੋਣਾ।
ਤੇ langar ਤੁਸੀਂ ਇਹ ਦੇਖ ਲਓ, ਆ ਜਮਸ਼ੇਰ 'ਚ ਹੀ ਖੜੇ ਆਪਾਂ, ਚਾਰ langar ਇੱਥੇ ਚੱਲਣ ਡਏ ਆ ਤੇ ਆਹ ਹਲੇ ਸਵਾ ਮਹੀਨਾ ਚੱਲਣਾ ਤੇ ਤੋਟ ਨਹੀਂ ਆਉਣੀ।
ਵਾਹਿਗੁਰੂ
ਤੇ ਖੀਸਾ ਕਹਿੰਦੇ ਹੁੰਦੇ ਬਾਬੇ ਨਾਨਕ ਦਾ ਤੇ ਹੱਥ ਸੰਗਤ ਦਾ ਆ, ਦੇਈ ਜਾਂਦਾ ਨਾ।
ਦੇਈ ਜਾਂਦਾ ਜੀ।
ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਸੁੱਚੇ ਹਾਂਜੀ ਹਾਂਜੀ।
ਪਹਿਲਾਂ ਜਦੋਂ ਅਸੀਂ ਸੋਚਿਆ ਨਾ ਸ਼ੁਰੂ ਕਰਨ ਲੱਗੇ ਨੇ, ਇੱਕ ਨਾ ਜਦੋਂ ਕਹਿੰਦੇ ਵੀ ਆਪਾਂ ਛਬੀਲ ਲਾਉਣੀ ਆ, ਇੱਕ ਦਿਨ ਵਾਸਤੇ ਆਪਾਂ ਲਾਉਂਦੇ ਆ।
ਬਿਲਕੁਲ ਜੀ। ਹਾਂਜੀ, ਬਿਲਕੁਲ।
ਉਹ ਕੁਦਰਤੀ ਅਸੀਂ ਗੱਡੀ 'ਚ ਕਿਤੋਂ ਪ੍ਰੋਗਰਾਮ ਚਲਾਉਂਦੇ ਸੀਗੇ, ਅਸੀਂ ਦੋਨੇ ਗੱਲ ਕਰਦੇ ਵੀ ਆਪਾਂ ਛਬੀਲ ਲਾ ਦਈਏ, ਕਿੱਦਣ ਲਾਈਏ।
ਅੱਛਾ ਜੀ। ਜੀ ਜੀ ਜੀ।
ਤੇ ਮੈਂ ਉਹਦੇ ਕਹਿੰਦਾ, ਮੈਂ ਕਿਹਾ ਸਵਾ ਮਹੀਨਾ ਲਾ ਦਈਏ, ਜਿੱਦਾਂ ਮਹਾਰਾਜ ਨੇ ਘਲਾਉਣਾ ਮੂੰਹ।
ਵਾਹਿਗੁਰੂ, ਕਿਆ ਬਾਤ!
ਫਿਰ ਅਸੀਂ ਬਾਅਦ 'ਚ ਦੇਖਿਆ ਸਵਾ ਮਹੀਨਾ ਕਿੱਦਾਂ ਕੱਢਾਂਗੇ ਆਪਾਂ ਪ੍ਰੋਗਰਾਮ ਵੀ ਕਰਨੇ ਵਿੱਚ।
ਕਿੱਦਾਂ ਕਿੱਦਾਂ। ਹੂੰ ਹੂੰ ਹੂੰ।
ਜਦੋਂ ਪ੍ਰੋਗਰਾਮ ਤੇ ਚੱਲੀ ਤਾਂ ਸਾਰੇ ਹੀ ਸਹਿਯੋਗ ਦਿੰਦੇ ਆ, ਸਾਰੇ ਸਾਰੇ ਆ ਜਾਂਦੇ ਆ।
ਹਾਂ, ਗੁਰੂ ਜਾਣਾ ਹੋਵੇ, ਇਹ ਬਹੁਤ ਵੱਡੀ ਗੱਲ ਆ।
ਤੇ ਮਹਾਰਾਜ ਦੀ ਕਿਰਪਾ ਇੰਨੀ ਆ, ਜਿੰਨੇ ਕੁ ਪ੍ਰੋਗਰਾਮ ਸੋਚਿਆ ਸੀ ਉਹ ਤੋਂ ਵੱਧ ਪ੍ਰੋਗਰਾਮ ਬੁੱਕ ਹੋਣ ਡਏ ਆ,
ਇਹ ਕਿਰਪਾ ਸੱਚੀ ਮਹਾਰਾਜ ਦੀ ਆ। ਹਾਂ, ਕਿਆ ਬਾਤ ਹੈ!
ਤੇ ਉਹਨਾਂ ਦੀ ਕਿਰਪਾ ਹੀ ਆ।
ਬਹੁਤ ਵੱਡੀ ਗੱਲ ਆ। ਆਪਾਂ ਕਹਿੰਦੇ ਕਲਾ ਨਹੀਂ ਵਰਤਦੀ ਤੇ ਇਹ ਕਲਾ ਹੀ ਵਰਤ ਰਹੀ ਆ ਮਹਾਰਾਜ ਦੀ। ਹਰ ਪਾਸੇ ਕਿਤੇ ਥੱਪੜ ਪੈ ਰਹੇ ਆ ਤੇ ਕਿਤੇ ਪ੍ਰੋਗਰਾਮਾਂ ਦੀ ਬਾਸ਼ਾਰ ਹੋ ਰਹੀ।
ਬਾਰਿਸ਼
ਭਾਜੀ, ਕਿੱਡੀ ਗੱਲ ਆ ਨਾ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਚੰਗੀਆਂ ਗੱਲਾਂ ਨੂੰ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਭਾਜੀ, ਓਕੇ ਜੀ।
ਠੀਕ ਹੈ ਬਾਬਾ ਜੀ।
ਨਹੀਂ ਬਸ, ਧੰਨਵਾਦ ਭਾਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ Khalsa.